ਨਮਸਕਾਰ ਸ਼ਹਿਰ ਵਾਸੀਓ, ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਅੱਜ ਆਏ ਹੋ। ਦੇਖੋ ਜੀ, ਫਲੱਡ 'ਚ ਇੱਕ ਹੁੰਦਾ ਇਮੀਡੀਏਟ ਰਿਲੀਫ। ਇਮੀਡੀਏਟ ਰਿਲੀਫ ਜਿਸ ਤਰ੍ਹਾਂ ਅਸੀਂ ਕਹਿ ਲਈਏ ਇਵੈਕੂਏਸ਼ਨ ਹੋ ਗਿਆ, ਐਮਰਜੈਂਸੀ ਮੈਡੀਕਲ ਸਰਵਿਸਿਜ਼ ਹੋ ਗਿਆ, ਤੇ ਪਲੱਸ ਰਾਸ਼ਨ ਜਿਹੜਾ ਉਹ ਉਪਲਬਧ ਕਰਾਣਾ। ਹੁਣ ਅਸੀਂ ਮਿਡ ਟਰਮ ਫਲੱਡ ਰਿਲੀਫ ਤੇ ਫੋਕਸ ਕਰ ਰਹੇ ਹਾਂ। ਅਸੀਂ ਜਿਹੜੀ ਕਿਟਸ ਰੈਡੀ ਕੀਤੀਆਂ, ਜਿਨ੍ਹਾਂ ਦੇ ਘਰ 'ਚ ਪਾਣੀ ਫਿਰ ਕੇ ਗਿਆ, ਉਹਨਾਂ ਨੂੰ ਬੈਡਿੰਗਸ, ਟਾਵਲਸ, ਬਲੈਂਕਟਸ ਹੋ ਗਏ, ਟਾਰਚ ਹੋ ਗਈਆਂ, ਤਰਪਾਲ ਹੋ ਗਈ, ਐਸੀ ਅਸੀਂ ਕਿਟਸ ਰੈਡੀ ਕੀਤੀਆਂ, ਉਹ ਅੱਜ ਤੋਂ ਅਸੀਂ ਸ਼ੁਰੂ ਕਰਨ ਲੱਗੇ ਹਾਂ। ਇੱਕ ਐਸਾ ਵਰਗ ਜਿਹਨੂੰ ਅਸੀਂ ਭੁਲਾ ਚੁੱਕੇ ਹਾਂ, ਉਹ ਹੈ ਜਿਹੜੇ ਡੇਲੀ ਵੇਜ ਤੇ ਲੇਬਰਰਸ ਨੇ। ਪਿਛਲੇ ਤੁਸੀਂ ਦੇਖਿਆ 15 ਦਿਨ ਤੋਂ ਲਗਾਤਾਰ ਸਵੇਰੇ ਬਾਰਿਸ਼ ਹੁੰਦੀ ਰਹੀ ਹੈ, ਅੱਜ ਫੋਰਚੂਨੇਟਲੀ ਬਾਰਿਸ਼ ਨਹੀਂ ਹੋਈ। ਉਹ ਦਿਹਾੜੀਦਾਰ ਜਿਹੜੇ ਮਜ਼ਦੂਰ ਨੇ, ਉਹਨਾਂ ਦਾ ਪਿਛਲੇ 15 ਦਿਨ ਤੋਂ ਕੋਈ ਇਨਕਮ ਸੋਰਸ ਨਹੀਂ ਹੈ। ਪਠਾਨਕੋਟ 'ਚ ਅਸੀਂ ਐਸੇ ਉਸ ਪਰਿਵਾਰਾਂ ਨਾਲ ਰੀਚ ਆਊਟ ਕਰ ਰਹੇ ਹਾਂ ਕਿ ਜਿਨ੍ਹਾਂ ਦਾ ਪਿਛਲੇ 15 ਦਿਨ ਤੋਂ ਕੋਈ ਰੋਜ਼ਗਾਰ ਨਹੀਂ ਲੱਗਿਆ। ਅੱਜ ਵੀ ਅਸੀਂ ਉਹ ਪਰਿਵਾਰਾਂ ਨੂੰ ਰੀਚ ਆਊਟ ਕਰਾਂਗੇ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਾਡੀ ਟੀਮ ਆਲਰੇਡੀ ਕੋਲੀਆਂ ਪਿੰਡ ਵਾਲੀ ਸਾਈਡ, ਜੋ ਬਮਿਆਲ ਸੈਕਟਰ 'ਚ ਹੈ, ਸਾਡੇ ਵਲੰਟੀਅਰਸ ਉੱਥੇ ਪਿਛਲੇ 10 ਦਿਨ ਤੋਂ ਲਗਾਤਾਰ ਕੰਮ ਕਰ ਰਹੇ ਨੇ ਤੇ ਉਹ ਆਉਣ ਵਾਲੇ ਦਿਨਾਂ 'ਚ ਵੀ ਉਹ ਉੱਥੇ ਰਿਲੀਫ ਹੈ ਤੇ ਉੱਥੇ ਪਾਣੀ ਦਾ ਲੈਵਲ ਆਲਮੋਸਟ ਓਨਾ ਹੀ ਹੈ, ਥੋੜਾ ਥੋੜਾ ਹੁਣ ਅਗਰ ਰੱਬ ਦੀ ਮਿਹਰ ਹੋਈ ਤੇ ਘਟੇਗਾ। ਤੇ ਜਿਹੜਾ ਸਾਡਾ ਫੋਕਸ ਇਸ ਵੇਲੇ ਇਮੀਡੀਏਟ ਰਿਲੀਫ ਤੋਂ ਮਿਡ ਟਰਮ ਰਿਲੀਫ ਤੇ ਅਸੀਂ ਡਾਇਵਰਟ ਕੀਤਾ ਤੇ ਆਉਣ ਵਾਲੇ ਟਾਈਮ ਤੇ ਲੌਂਗ ਟਰਮ ਰਿਲੀਫ ਤੇ ਵੀ ਅਸੀਂ ਫੋਕਸ ਕਰਾਂਗੇ। ਨਹੀਂ ਸਰ, ਪੋਲੀਟੀਕਲੀ ਮੈਂ ਕਿਸੇ ਬਾਰੇ ਕਮੈਂਟ ਨਹੀਂ ਕਰਾਂਗਾ। ਮੈਂ ਸਿਰਫ ਇੱਕ ਇੰਡੀਵਿਜੂਅਲ ਹਾਂ। ਇਸ ਸ਼ਹਿਰ ਨੇ ਸਾਨੂੰ, ਅਸੀਂ ਆਪਣਾ ਬਚਪਨ, ਆਪਣੀ ਜਵਾਨੀ ਤੇ ਇਸ ਵੇਲੇ ਆਪਣਾ ਮਿਡਲ ਏਜ ਅਸੀਂ ਇਸ ਸ਼ਹਿਰ 'ਚ ਗੁਜ਼ਾਰ ਰਹੇ ਹਾਂ ਤੇ ਇਹਨਾਂ ਨੇ ਸਾਨੂੰ ਅੱਜ ਜੋ ਵੀ ਮੈਂ ਖਾ ਰਿਹਾ, ਮੇਰੇ ਬੱਚੇ ਖਾ ਰਹੇ ਨੇ, ਇਹ ਸ਼ਹਿਰ ਦੀ ਬਦੌਲਤ ਹੈ। ਤੇ ਇੱਕ ਫਰਜ਼ ਬਣਦਾ ਸ਼ਹਿਰ ਦੇ ਪ੍ਰਤੀ ਕਿ ਅਸੀਂ ਜਦੋਂ ਸ਼ਹਿਰ ਮੁਸ਼ਕਲ 'ਚ ਹੈ, ਸਾਡਾ ਪੰਜਾਬ ਮੁਸ਼ਕਲ 'ਚ ਹੈ, ਅਸੀਂ ਕੁਝ ਕਰੀਏ। ਮੈਂ ਕਿਸੇ ਵੀ ਸੰਸਥਾ ਨਾਲ, ਕਿਸੇ ਵੀ ਰਾਜਨੀਤਿਕ ਪਾਰਟੀ ਨਾਲ ਨਹੀਂ ਜੁੜੇ ਦਾ। ਕੁਝ ਐਸੇ ਲੋਕ ਭ੍ਰਮਿਤ ਸ਼ਾਇਦ ਕਰ ਰਹੇ ਹੋਣ, ਲੇਕਿਨ ਮੇਰਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ ਹੈ। ਇੰਡੀਵਿਜੂਅਲੀ ਇੱਕ ਪ੍ਰਯਾਸ ਹੈ ਤਾਂ ਕਿ ਜਿਸ ਸ਼ਹਿਰ ਨੇ ਮੈਨੂੰ ਰੋਟੀ ਦਿੱਤੀ, ਰਹਿਣ ਦੀ ਥਾਂ ਦਿੱਤੀ, ਉਹਦੇ ਵਾਸਤੇ ਮੇਰਾ ਕੋਈ ਨਾ ਕੋਈ ਫਰਜ਼ ਹੈ, ਉਹਨੂੰ ਮੈਂ ਅਦਾ ਕਰਾਂ। ਦੇਖੋ ਜੀ, ਅੱਜ ਅਸੀਂ ਤਕਰੀਬਨ 79 ਸਾਲ ਸਾਨੂੰ ਆਜ਼ਾਦੀ ਦੇ ਹੋ ਗਏ ਨੇ। ਅਗਰ ਹਜੇ ਵੀ ਕਿਸੇ ਦੇ ਸਿਰ ਤੇ ਛੱਤ ਨਹੀਂ ਹੈ ਜਾਂ ਤਰਪਾਲ ਦੇ ਥੱਲੇ ਰਹਿਣ ਲਈ ਮਜਬੂਰ ਹੈ, ਇਹ ਤੋਂ ਜ਼ਿਆਦਾ ਅਨਫੋਰਚੂਨੇਟ ਗੱਲ ਸਾਡੇ ਵਾਸਤੇ ਨਹੀਂ ਹੋ ਸਕਦੀ। ਹੁਣ ਤੱਕ ਜਿੰਨੇ ਵੀ ਪਰਿਵਾਰਾਂ ਦੀ ਮੈਂ ਮਦਦ ਕਰ ਸਕਿਆ, ਉਨੀ ਮੈਂ ਕੀਤੀ ਹੈ। ਮੈਂ ਤੁਹਾਡੇ ਰਾਹੀਂ ਅਪੀਲ ਕਰਾਂਗਾ ਸਾਰੀ ਸੰਸਥਾਵਾਂ ਨੂੰ ਕਿ ਇਸ ਘੜੀ 'ਚ ਜਿਨ੍ਹਾਂ ਨੂੰ ਜ਼ਰੂਰਤ ਹੈ, ਉਹਨਾਂ ਵਾਸਤੇ ਅੱਗੇ ਆਉਣ। ਛੋਟਾ ਜਿਹਾ ਸ਼ਹਿਰ ਹੈ ਸਾਡਾ, ਕੋਈ ਵੱਡਾ ਸ਼ਹਿਰ ਨਹੀਂ। ਇੱਕ ਵਾਰ ਸਾਰਾ ਰਾਊਂਡ ਲੈ ਕੇ ਜਿਹਨੂੰ ਜ਼ਰੂਰਤ ਆ, ਉਹਨੂੰ ਡਾਇਰੈਕਟਲੀ ਅਪਰੋਚ ਕਰਨ। ਮੇਰੇ ਕੋਲ ਕਈ ਅਪਰੋਚ ਕਰਦੇ ਨੇ ਕਿ ਜਿਹਨੇ ਮਦਦ ਕਰਨੀ ਹੈ, ਅਸੀਂ ਡਾਇਰੈਕਟ ਉਸ ਏਰੀਆਜ਼ ਨੂੰ ਉਹਨਾਂ ਨੂੰ ਰੈਫਰ ਕਰ ਦਿੰਦੇ ਹਾਂ ਜਿੱਥੇ ਕਿ ਮਦਦ ਦੀ ਜ਼ਰੂਰਤ ਹੈ ਇਸ ਵੇਲੇ। ਤੇ ਸਭ ਤੋਂ ਜ਼ਿਆਦਾ ਦੁੱਖ ਇਹ ਚੀਜ਼ ਦਾ ਕਿ ਤਰਪਾਲ ਥੱਲੇ ਕੋਈ ਇਨਸਾਨ ਉਹ ਕਿੱਦਾਂ ਰਹਿ ਸਕਦਾ? ਜੋ ਵੀ ਅਸੀਂ ਹੁਣ ਤੱਕ ਕੀਤਾ, ਮੈਂ ਤੇ ਇਹੀ ਕਹਾਂਗਾ ਕਿ ਇਹ ਮੇਰਾ ਕੋਈ ਇਹ 'ਚ ਹੱਥ ਨਹੀਂ ਹੈ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਹੈ, ਉਹੀ ਕਰਾਉਣ ਵਾਲੇ ਆ। ਉਹਨਾਂ ਨੇ ਹੀ ਇਹ ਸਭ ਮਤਲਬ ਲਿਖੇ ਦਾ ਤੇ ਆਹੀ ਕਰ ਰਹੇ ਜੀ। ਅੱਜ ਦੀ ਕਿੱਟ 'ਚ ਸਾਡੇ ਕੋਲ ਜਿਹੜਾ ਦਰੀਆਂ ਹੈ, ਚਾਦਰਾਂ ਹੈ, ਟਾਵਲਸ ਹੈ, ਰੱਸੀਆਂ ਨੇ, ਤਰਪਾਲ ਨੇ, ਬਲੈਂਕਟਸ ਨੇ, ਇਹੋ ਜਿਹੀ ਇਮੀਡੀਏਟ ਕਿਟਸ ਹੈ। ਹਾਂ, ਜਿਨ੍ਹਾਂ ਨੂੰ ਜ਼ਰੂਰਤ ਹੈ ਬਰਤਨਾਂ ਦੀ, ਉਹਨਾਂ ਨੂੰ ਬਰਤਨਾਂ ਦੇਵਾਂਗੇ। ਆਉਣ ਵਾਲੇ ਟਾਈਮ 'ਚ ਅਸੀਂ ਮੈਡੀਕਲ ਕੈਂਪਸ ਦਾ ਪ੍ਰੋਗਰਾਮ ਕਰ ਰਹੇ ਹਾਂ ਕਿ ਜਿਹੜੇ ਕਈ ਐਸੇ ਪਰਿਵਾਰ ਹੋਣੇ ਆ ਜਿਨ੍ਹਾਂ ਦਾ ਸਭ ਕੁਝ ਰੁੜ੍ਹ ਗਿਆ, ਇਨਕਲੂਡਿੰਗ ਮੈਡੀਸਿਨਸ, ਉਹਨਾਂ ਨੂੰ ਮੈਡੀਸਿਨਲ ਰਿਲੀਫ ਵਗੈਰਾ, ਉਹ ਸਭ ਕੁਝ ਅਸੀਂ ਪ੍ਰੋਵਾਈਡ ਕਰਾਂਗੇ ਆਉਣ ਵਾਲੇ ਟਾਈਮ 'ਚ। ਦੇਖੋ ਜੀ, ਲੋਕੀ ਕਾਫੀਆਂ ਨੇ ਹੁਣ, ਮੈਂ ਫੋਰ ਐਗਜ਼ਾਮਪਲ ਕੱਲ੍ਹ ਇੱਕ ਮੁਹਤਰਮਾ ਦਾ ਮੈਸੇਜ ਆਇਆ ਸੀ, ਉਹਨਾਂ ਨੇ ਮੈਡੀਸਿਨਸ ਡੋਨੇਟ ਕਰਨੀਆਂ ਹੈ ਤੇ ਅਸੀਂ ਬਸ ਉਹਨਾਂ ਨੂੰ ਗਾਈਡ ਕਰਨੇ ਆ ਕਿ ਇੱਥੇ ਜਾ ਕੇ ਤੁਸੀਂ ਡੋਨੇਟ ਕਰ ਦਿਓ, ਇੱਥੇ ਜ਼ਰੂਰਤ ਹੈ, ਇੱਥੇ ਬਸ ਉਹਨਾਂ ਨੇ ਜਿਸ ਤਰ੍ਹਾਂ ਸਪੋਜ਼ ਮੇਰੇ ਖਿਆਲ ਪੈਰਾਸੀਟਾਮੋਲ ਤੇ ਡਾਇਰੀਆ ਦੇ ਰਿਲੇਟਡ ਮੈਡੀਸਿਨ ਸੀ, ਉਹ ਹੋ ਗਿਆ। ਪਲੱਸ ਕਈ ਲੋਕ ਆ ਰਹੇ ਨੇ, ਕਈ ਮੈਸੇਜ ਆਉਂਦੇ ਕਿ ਅਸੀਂ ਮਤਲਬ ਕੰਟਰੀਬਿਊਟ ਕਰਨਾ, ਅਸੀਂ ਡਾਇਰੈਕਟਲੀ ਉਹਨਾਂ ਨੂੰ ਕਹਿੰਦੇ ਕਿ ਇਹ ਏਰੀਆ ਅਫੈਕਟਡ, ਉੱਥੇ ਜਾ ਕੇ ਤੁਸੀਂ ਆਪੇ ਕੰਟਰੀਬਿਊਟ ਕਰ ਲਓ, ਆਪੇ ਡੋਨੇਟ ਕਰ ਲਓ, ਰਾਦਰ ਦੈਨ ਕਿ ਅਸੀਂ ਕੁਝ ਵੀ ਐਕਸੈਪਟ ਕਰੀਏ। ਮੈਂ ਬਹੁਤ ਮਾਣ ਨਾਲ ਕਹਾਂਗਾ, ਅਸੀਂ ਐਸੀ ਕੌਮ ਹੈ, ਗਜ਼ਨੀ ਤੋਂ ਲੈ ਕੇ ਔਰੰਗਜ਼ੇਬ ਤੱਕ ਤੇ ਔਰੰਗਜ਼ੇਬ ਤੋਂ ਲੈ ਕੇ ਅਬਦਾਲੀ ਤੱਕ, ਜਦੋਂ ਜਦੋਂ ਹਿੰਦੁਸਤਾਨ ਤੇ ਅਟੈਕ ਹੋਇਆ, ਸਭ ਤੋਂ ਪਹਿਲਾ ਅਟੈਕ ਸਹਿਣ ਵਾਲਾ ਮਾਝਾ ਜ਼ੋਨ ਹੈ।
ਜਦੋਂ ਜਦੋਂ ਹਿੰਦੁਸਤਾਨ ਤੇ ਲੋਕਾਂ ਨੇ ਚੜ੍ਹਾਈ ਕੀਤੀ, ਉਹ ਮਾਝੇ ਤੋਂ ਹੋ ਕੇ ਕੀਤੀ ਤੇ ਮਾਝੇ ਏਰੀਆ ਨੂੰ ਨੇਸਤੋ ਨਾਬੂਦ ਪੰਜਾਬ ਨੂੰ ਕਰਕੇ ਉਹ ਦਿੱਲੀ ਵੱਲ ਕੂਚ ਕੀਤੀ ਹੈ। ਹਰ ਵਾਰ ਪੰਜਾਬੀ ਫੇਰ ਤੋਂ ਖੜ੍ਹੇ ਹੁੰਦੇ ਨੇ ਤੇ ਮੈਂ ਦਾਅਵੇ ਨਾਲ ਕਹਿ ਸਕਦਾ, ਵਿਦਇਨ ਫਿਊ ਮੰਥਸ ਪੰਜਾਬ ਫਿਰ ਤੋਂ ਖੜ੍ਹਾ ਹੋਊਗਾ, ਆਪਣੇ ਪੈਰਾਂ ਤੇ ਖੜ੍ਹਾ ਹੋਊਗਾ, ਵਿਦਆਊਟ ਕਿਸੇ ਦੀ ਹੈਲਪ ਤੇ ਪਠਾਨਕੋਟ ਫਿਰ ਤੋਂ ਖੜ੍ਹਾ ਹੋਊਗਾ। ਸਾਡੇ 'ਚ ਜਿਹੜਾ ਜਜ਼ਬਾ, ਉਹ ਕਰੋੜਾਂ ਰੁਪਏ ਖਰਚ ਕੇ ਵੀ ਉਹ ਜਜ਼ਬਾ ਨਹੀਂ ਆਉਂਦਾ। ਤੇ ਇਹ ਪੰਜਾਬੀਅਤ, ਇਹਨੂੰ ਅਸਲੀ ਪੰਜਾਬੀਅਤ ਕਹਿੰਦੇ ਆ। ਤੁਸੀਂ 1000 ਸਾਲ ਦਾ ਇਤਿਹਾਸ ਲੈ ਲਓ, ਕਿੰਨੀ ਕਿੰਨੀ ਵਾਰ ਪੰਜਾਬ 'ਚ, ਪੰਜਾਬ ਦੇ ਥਰੂ ਅਟੈਕ ਹੋਇਆ ਤੇ ਕਿੰਨੀ ਕਿੰਨੀ ਵਾਰ ਪੰਜਾਬ ਫਿਰ ਤੋਂ ਮੁੜ ਖੜ੍ਹਾ ਹੋਇਆ। ਧੰਨਵਾਦ।